ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮਿਕਸਰ ਗਰੈਂਡਰ ਚਾਹੀਦਾ ਸੀ ਵਾਜਬ ਰੇਟ ਦੇ ਵਿੱਚ।
ਮਿਕਸਰ ਗ੍ਰਾਈਂਡਰ ਸਾਡੇ ਤੋਂ ਸਸਤਾ ਕਿਤੇ ਨਹੀਂ ਮਿਲ ਸਕਦਾ ਔਰ ਬ੍ਰਾਂਡ ਸੈਲੋ ਕੰਪਨੀ ਦਾ, 1 ਸਾਲ ਦੀ ਮੋਟਰ ਦੀ replacement guarantee, piece to piece replacement guarantee ਹੋ ਜਾਂਦੀ ਹੈ ਮੋਟਰ ਦੀ। ਸਿਰਫ 890 ਰੁਪਏ ਦਾ ਮਿਕਸਰ ਗ੍ਰਾਈਂਡਰ ਇਨ ਸਟਾਕ ਆ ਚੁੱਕਾ ਜੀ, ਅਵੇਲੇਬਲ ਆ। ਇਸ ਤੋਂ ਇਲਾਵਾ ਅਸੀਂ ਥੋੜੇ ਡੀਲਰ ਹੈਗੇ ਆ ਫਿਲਿਪਸ ਦੇ, ਓਰੀਐਂਟ ਦੇ, ਔਰਪਿਟ ਦੇ, ਸੁਜਾਤਾ ਦੇ ਔਰ ਹੋਰ ਵੀ ਬਹੁਤ ਸਾਰੀ ਕੰਪਨੀਆਂ ਦੇ। ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਸਾਡੇ ਕੋਲ ਜਿਹੜੇ ਮਿਕਸਰ ਗ੍ਰਾਈਂਡਰ ਆ, ਬਹੁਤ ਸਾਰੇ ਵੈਰਾਈਟੀਆਂ ਹੈਗੀਆਂ ਆ। 890 ਰੁਪਏ ਸੈਲੋ ਦਾ ਆਉਂਦਾ ਆ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਕੰਪਨੀ, ਫਿਲਿਪਸ ਵਗੈਰਾ 2390 ਦਾ ਅਵੇਲੇਬਲ ਹੈਗਾ ਆ। ਇਸ ਤੋਂ ਇਲਾਵਾ ਫਿਲਿਪਸ ਦਾ 2490 ਵਾਲਾ ਮਾਡਲ, ਇਹ ਵੀ ਅਵੇਲੇਬਲ ਹੈਗਾ ਆ, ਜਿਹੜਾ ਹੈਵੀ ਡਿਊਟੀ ਵਾਲਾ। ਇਸ ਤੋਂ ਇਲਾਵਾ ਫਿਲਿਪਸ ਵਿੱਚ 3990 ਵਾਲਾ, ਜਿਹੜਾ ਆਪਣੇ ਮਸਾਲੇ ਨੂੰ ਪੂਰਾ ਐਨ ਮਿੰਟੋ ਮਿੰਟ ਚ ਕਿਲੋਆਂ ਹਿਸਾਬ ਨਾਲ ਪੀਸ ਲਓ, ਉਹ ਵੀ ਪੀਸ ਦਿੰਦਾ ਆ, ਇਹ ਵੀ ਅਵੇਲੇਬਲ ਹੈਗੇ ਆ। ਵੈਰਾਈਟੀ ਜ਼ਬਰਦਸਤ ਹੈ ਸਾਡੇ ਕੋਲ ਔਰ ਰੇਟ ਵਾਜਬ ਨੇ। ਮਿਕਸਰ ਗ੍ਰਾਈਂਡਰ ਜੇ ਤੋਂ ਇਲਾਵਾ ਜੂਸਰ ਮਿਕਸਰ ਗ੍ਰਾਈਂਡਰ ਮਿਲ ਜਾਏਗਾ ਐਰਿਕ ਦਾ 1590 ਰੁਪਏ ਦਾ, ਓਨਲੀ 1500 ਰੁਪਏ ਦਾ ਜੂਸਰ ਮਿਕਸਰ ਗ੍ਰਾਈਂਡਰ ਮਿਲ ਜਾਏਗਾ। ਇਹਦੇ 'ਚ ਵੀ ਫਿਲਿਪਸ ਵਗੈਰਾ ਅਵੇਲੇਬਲ ਹੈਗਾ। ਇਸ ਵਿੱਚ ਸੁਜਾਤਾ ਅਵੇਲੇਬਲ ਹੈਗਾ। ਸੁਜਾਤਾ, इससे अच्छा कुछ नहीं आता। ਸਿਰਫ ਰੇਟ ਹੈਗਾ 4990 ਰੁਪਏ, 4990 ਚ ਸੁਜਾਤਾ ਮਿਲ ਜਾਏਗਾ, 900 ਵਾਟ ਦਾ ਜੂਸਰ ਮਿਕਸਰ ਗ੍ਰਾਈਂਡਰ। ਔਰ ਬੋਸ਼ ਕੰਪਨੀ ਮਿਲ ਜਾਏਗਾ, 1000 ਵਾਟ ਦਾ ਜੂਸਰ ਮਿਕਸਰ ਗ੍ਰਾਈਂਡਰ 6490 ਰੁਪਏ ਦਾ ਬੋਸ਼ ਕੰਪਨੀ ਮਿਲ ਜਾਏਗਾ। ਔਰ ਅਸੀਂ ਬੋਸ਼ ਦਾ ਥੋੜੇ ਡੀਲਰ ਹੈ ਇਸ ਏਰੀਏ ਦੇ। ਰੇਟ ਵਾਜਬ, ਕੁਆਲਿਟੀਆਂ ਜ਼ਬਰਦਸਤ। ਮਿਲਣੀ ਕਿੱਥੋਂ? ਓਨਲੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ ਪਰਮਾਰ ਇਲੈਕਟ੍ਰਾਨਿਕਸ ਕੋਟ ਫਤੂਹੀ ਵਾਲਿਆਂ ਦੇ ਹੋ। ਸੋ ਜਿਹਨੇ ਆਣਾ, ਸ਼ਾਪਿੰਗ ਕਰਨੀ ਹੈ, ਵਾਜਬ ਰੇਟਾਂ ਤੇ ਲੈਣੇ ਹੈਗੇ ਵਧੀਆ ਵਧੀਆ ਪ੍ਰੋਡਕਟ, ਤੇ ਜਲਦੀ ਆਓ, ਸ਼ਾਪਿੰਗ ਕਰ ਲਓ। ਧੰਨਵਾਦ।